ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel ਦੇ ਵਿੱਚ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕੁਝ ਰੋਜ਼ਾਨਾ ਜੀਵਨ ਨਾਲ ਸੰਬੰਧਿਤ ਜ਼ਰੂਰੀ ਗੱਲਾਂ ਕਰਾਂਗੇ। ਇਸ ਵੀਡੀਓ ਦੇ ਵਿੱਚ ਅਸੀਂ ਸਭ ਤੋਂ ਜ਼ਰੂਰੀ ਜੋ ਗੱਲ ਕਰਨ ਜਾ ਰਹੇ ਹਾਂ, ਉਹ ਹੈ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜੋ ਅਸੀਂ ਕੰਮਕਾਜ ਕਰਦੇ ਹਾਂ, ਉਸ ਦੇ ਸੰਬੰਧ ਦੇ ਵਿੱਚ ਹੀ ਗੱਲ ਹੈ। ਸ਼ਬਦ ਛੋਟਾ ਹੈ, ਪਰ ਇਸ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਤਾ ਹੈ। ਸ਼ਬਦ ਲੈਣ ਜਾ ਰਹੇ ਹਾਂ ਜਾਂ ਗੱਲ ਕਰਾਂਗੇ, ਉਹ ਹੈ ਗੁੱਸਾ। ਗੁੱਸਾ ਸ਼ਬਦ ਬਹੁਤ ਛੋਟਾ ਹੈ, ਪਰ ਜੇਕਰ ਇਸ ਨੂੰ ਕੰਟਰੋਲ ਨਾ ਕੀਤਾ ਜਾਵੇ, ਆਪਣੇ ਵੱਸ ਦੇ ਵਿੱਚ ਨਾ ਰੱਖਿਆ ਜਾਵੇ, ਤਾਂ ਇਸ ਦਾ ਬਹੁਤ ਹੀ ਵੱਡਾ ਨੁਕਸਾਨ ਸਾਨੂੰ ਹੁੰਦਾ ਹੈ। ਗੁੱਸਾ ਕਿਉਂ ਆਉਂਦਾ ਹੈ, ਪਹਿਲਾਂ ਅਸੀਂ ਇਸ 'ਤੇ ਵਿਚਾਰ ਕਰਦੇ ਹਾਂ। ਗੁੱਸਾ ਨਿੱਕੀ ਨਿੱਕੀ ਗੱਲ 'ਤੇ ਆ ਜਾਂਦਾ ਹੈ। ਅਸੀਂ ਰੋਜ਼ਾਨਾ ਜੀਵਨ ਦੇ ਵਿੱਚ ਦੋਸਤਾਂ ਦੇ ਨਾਲ, ਭੈਣਾਂ ਭਰਾਵਾਂ ਦੇ ਨਾਲ, ਮਾਤਾ ਪਿਤਾ ਦੇ ਨਾਲ, ਬਾਹਰ ਅਸੀਂ ਦਫ਼ਤਰਾਂ ਦੇ ਵਿੱਚ ਕੰਮ ਕਰਦੇ, ਛੋਟੇ ਬੱਚੇ ਸਕੂਲਾਂ ਦੇ ਵਿੱਚ ਐਂਡ ਵੱਡੇ ਜਿਹੜੇ ਬੱਚੇ ਨੇ ਉਹ ਕਾਲਜਾਂ ਦੇ ਵਿੱਚ ਪੜ੍ਹਦੇ ਹਨ, ਅਤੇ ਨਾਲ ਦੇ ਦੋਸਤਾਂ ਨਾਲ ਗੱਲਬਾਤ ਕਰਨ ਦੇ ਦੌਰਾਨ ਜਿਹੜਾ ਹੈਗਾ ਅਕਸਰ ਹੀ ਇਹ ਗੁੱਸਾ ਆ ਜਾਂਦਾ ਹੈ। ਇਸ ਗੁੱਸੇ ਦੇ ਨੁਕਸਾਨ ਵੀ ਬਹੁਤ ਹਨ, ਪਰ ਇਸ ਨੂੰ ਕੰਟਰੋਲ ਕਿਵੇਂ ਕੀਤਾ ਜਾਵੇ, ਇਸ 'ਤੇ ਅਸੀਂ ਅੱਜ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਦੋਂ ਸਾਨੂੰ ਗੁੱਸਾ ਆਉਂਦਾ ਹੈ ਤਾਂ ਕਿਸੇ ਨਾ ਕਿਸੇ ਗੱਲ ਤੋਂ ਹੀ ਗੁੱਸਾ ਆਉਂਦਾ ਹੈ। ਜਦੋਂ ਸਾਨੂੰ ਕਿਸੇ ਦੋਸਤ ਦੁਆਰਾ ਕੋਈ ਵੀ ਗੱਲ ਕਹੀ ਜਾਂਦੀ ਹੈ ਜਾਂ ਕੋਈ ਸਾਨੂੰ ਵਿਚਾਰ ਪੇਸ਼ ਕੀਤਾ ਜਾਂਦਾ ਹੈ, ਤਾਂ ਉਹਦੇ ਉੱਪਰ ਪਹਿਲਾਂ ਸਹਿਜੇ ਸਹਿਜੇ ਸੋਚਣਾ ਚਾਹੀਦਾ ਹੈ। ਸੋਚਣ ਤੋਂ ਬਾਅਦ ਹੀ ਉਹਦੇ ਉੱਪਰ ਕੁਝ ਨਾ ਕੁਝ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਗੁੱਸਾ ਹੁੰਦਾ ਥੋੜ੍ਹੀ ਦੇਰ ਦਾ ਹੈ, ਪਰ ਨੁਕਸਾਨ ਬਹੁਤ ਹੀ ਕਰ ਜਾਂਦਾ ਹੈ। ਜਦੋਂ ਤੁਹਾਨੂੰ ਗੁੱਸਾ ਆਉਂਦਾ ਹੈ, ਸਭ ਤੋਂ ਪਹਿਲਾਂ ਤੁਸੀਂ ਆਪਣੇ ਪੂਰੇ ਚੇਤਨ ਮਨ ਨਾਲ ਸੋਚੋ, ਜੋ ਵੀ ਗੱਲ ਕੀਤੀ ਗਈ ਹੈ ਅਗਲੇ ਦੁਆਰਾ, ਉਸ ਨੂੰ ਜ਼ਿਆਦਾ ਆਪਣੇ ਉੱਪਰ ਹਾਵੀ ਨਾ ਹੋਣ ਦਿਓ। ਉਸਦਾ ਸੋਚ ਵਿਚਾਰ ਕਰੋ, ਉਸਦੇ ਸਕਾਰਾਤਮਕ ਅਤੇ ਨਕਾਰਾਤਮਕ ਨਤੀਜੇ ਦੇਖੋ, ਤਾਂ ਉਸ ਦੇ ਵਿੱਚੋਂ ਤੁਸੀਂ ਸਕਾਰਾਤਮਕ ਜਿਹੜਾ ਨਤੀਜਾ ਹੈ ਉਸ ਦੀ ਚੋਣ ਕਰੋ। ਜਦੋਂ ਤੁਸੀਂ ਚੋਣ ਕਰੋਗੇ ਤਾਂ ਗੁੱਸਾ ਤੁਹਾਡਾ ਤੁਰੰਤ ਜਿਹੜਾ ਹੈਗਾ ਸ਼ਾਂਤ ਹੋ ਜਾਏਗਾ।
ਜੇਕਰ ਫਿਰ ਵੀ ਤੁਹਾਡਾ ਗੁੱਸਾ ਸ਼ਾਂਤ ਨਹੀਂ ਹੋ ਰਿਹਾ ਤਾਂ ਤੁਸੀਂ ਇਕੱਲੇ ਹੋ ਜਾਓ, ਇਕੱਲੇ ਜਾ ਕੇ ਬੈਠੋ, ਸੋਚੋ, ਜਿਹੜਾ ਮਨ ਹੈਗਾ ਉਸ ਨੂੰ ਤੁਸੀਂ ਹੋਰ ਪਾਸੇ ਲਗਾਉਣ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਡੇ ਕੋਲ ਪਾਣੀ ਦਾ ਗਲਾਸ ਹੈਗਾ ਤਾਂ ਪਾਣੀ ਦਾ ਜਿਹੜਾ ਗਲਾਸ ਹੈਗਾ ਉਹਨੂੰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪੀਓ ਅਤੇ ਤੁਹਾਡਾ ਗੁੱਸਾ ਆਪਣੇ ਆਪ ਜਿਹੜਾ ਹੈਗਾ ਸ਼ਾਂਤ ਹੋ ਜਾਏਗਾ। ਇਸ ਕਰਕੇ ਸਾਨੂੰ ਇਹ ਵਾਲੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਗੁੱਸਾ ਨੂੰ ਆਪਣੇ ਵੱਸ ਦੇ ਵਿੱਚ ਰੱਖਣਾ ਚਾਹੀਦਾ ਹੈ। ਛੋਟਾ ਜਿਹਾ ਟੋਪਿਕ ਸੀ, ਛੋਟੀ ਜਿਹੀ ਗੱਲ ਸੀ, ਗੁੱਸੇ 'ਤੇ ਕਿਵੇਂ ਕੰਟਰੋਲ ਕੀਤਾ ਜਾਏ। ਹਾਂਜੀ, ਨੈਕਸਟ ਵੀਡੀਓ ਦੇ ਵਿੱਚ ਅਸੀਂ ਕੋਈ ਹੋਰ ਰੋਜ਼ਾਨਾ ਜ਼ਿੰਦਗੀ ਦੇ ਨਾਲ ਜੀਵਨ ਦੇ ਵਿੱਚ ਕਿਸੇ ਟੋਪਿਕ 'ਤੇ ਗੱਲ ਕਰਾਂਗੇ। ਅੱਜ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ।